ਸੋ ਨਵਾਂ ਸ਼ਹਿਰ ਦੀ ਤਹਿਸੀਲ ਬੰਗਾ ਦੇ ਅਧੀਨ ਆਉਣ ਵਾਲੇ ਮੁਕੰਦਪੁਰ ਥਾਣੇ ਦੀ ਪੁਲਿਸ ਦੇ ਵੱਲੋਂ ਨਸ਼ਾਖੋਰੀ ਨੂੰ ਰੋਕਣ ਦੇ ਲਈ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਤਹਿਤ ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਸੀ। ਸੋ ਇਸੇ ਦਾ- ਇਸੇ ਦੌਰਾਨ ਮੁਕੰਦਪੁਰ ਦੇ ਵੱਲੋਂ ਆ ਰਹੇ ਦੋ ਨੌਜਵਾਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹ ਭੱਜਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਪੁਲਿਸ ਨੇ ਜਦੋਂ ਦੋਨਾਂ ਨੂੰ ਦਬੋਚ ਕੇ ਤਲਾਸ਼ੀ ਲਈ ਤਾਂ ਉਹਨਾਂ ਤੋਂ ਪੰਜ ਗ੍ਰਾਮ ਹੈਰੋਇਨ ਅਤੇ ਅਠਾਈ ਦੇ ਕਰੀਬ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਦੋਨਾਂ ਦੀ ਪਛਾਣ ਲੱਬਾ ਨਿਵਾਸੀ ਬਖਲੌਰ ਅਤੇ ਦੂਜੇ ਦੀ ਪਛਾਣ ਤੀਰਥ ਰਾਮ ਦੇ ਤੌਰ ਤੇ ਹੋਈ ਹੈ। ਦੋਵਾਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਪੈਸ਼ਲ ਗਸ਼ਤਾਂ ਕਰ ਰਹੇ ਸੀਗੇ ਤਾਂ ਸਾਡੀ ਪੁਲਿਸ ਪਾਰਟੀ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਐਸਆਈ ਸੰਦੀਪ ਸਿੰਘ ਦੇ ਨਾਲ ਪੁਲਿਸ ਮੁਲਾਜ਼ਮ ਜਿਹੜੇ ਗਸ਼ਤ ਕਰਦੇ ਹੋਏ ਬਖਲੌਰ ਸਾਈਡ ਜਾ ਰਹੇ ਸੀਗੇ ਤਾਂ ਦੋ ਨੌਜਵਾਨ ਇੱਕ ਸਕੂਟਰੀ ਤੇ ਆਉਂਦੇ ਹੋਏ ਕਾਬੂ ਕੀਤੇ, ਜਿਨ੍ਹਾਂ ਦੇ ਵਿੱਚੋਂ ਇੱਕ ਲੱਭਾ ਵਾਸੀ ਬਖਲੌਰ ਤੇ ਦੂਜਾ ਰਾਮਤੀਰਥ ਵਾਸੀ ਮਾਲੋ ਮਜਾਰਾ। ਇਹਨਾਂ ਦੇ ਕੋਲੋਂ ਪੰਜ ਗ੍ਰਾਮ ਹੈਰੋਇਨ ਤੇ ਅਠਾਈ ਇੰਟੌਕਸੀਕੈਂਟ ਟੈਬਲੇਟਸ ਬਰਾਮਦ ਹੋਈਆਂ, ਜਿਹਨੂੰ ਅਸੀਂ ਕਾਬੂ ਕਰਕੇ ਮੁਕੱਦਮਾ ਨੰਬਰ ਇੱਕ, ਡੇਟ ਅੱਜ ਦੀ ਇੱਕ ਇੱਕ ਦੋ ਹਜ਼ਾਰ ਪੱਚੀ, ਐਨਡੀਪੀਐਸ ਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕਰਕੇ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਸੀਂ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ। ਰਿਮਾਂਡ ਲੈ ਕੇ ਹੋਰ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਕਿ ਜਿਹੜੇ ਜਿਹੜੇ ਵੀ ਹੋਰ ਨਸ਼ਾ ਤਸਕਰ ਇਹਨਾਂ ਦੇ ਨਾਲ ਰਿਲੇਟਡ ਪਾਏ ਗਏ ਜਾਂ ਜਿਹੜੇ ਇਹਨਾਂ ਦੇ ਨਾਲ ਲਿਪਤ ਪਾਏ ਗਏ, ਕਿੱਥੋਂ ਲੈ ਕੇ ਆਉਂਦੇ ਸੀਗੇ, ਗਾਂਹ ਅੱਗੇ ਕਿਹਨੂੰ ਦਿੰਦੇ ਸੀਗੇ, ਇਹ ਸਾਰਾ ਕੁਝ ਅਸੀਂ ਪਤਾ ਕਰਾਂਗੇ, ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਤੇ ਜਿਹੜਾ ਲੱਭਾ ਵਾਸੀ ਬਖਲੌਰ ਹੈਗਾ, ਇਹ ਤੇ ਆਲਰੇਡੀ ਦੋ ਮੁਕੱਦਮੇ ਪਹਿਲਾਂ ਵੀ ਐਂਡੀ ਸਾਡੇ ਦਰਜ ਨੇ, ਇੱਕ ਸ਼ਰਾਬ ਦਾ ਮੁਕੱਦਮਾ ਦਰਜ ਹੈ, ਉਹ ਵੀ ਅਸੀਂ ਜਿਹੜੇ ਮੁਕੱਦਮੇ ਦੇ ਕੀ ਬਣਿਆ, ਜੇ ਉਹਨਾਂ ਦੇ ਵਿੱਚ ਕੋਈ ਸਜ਼ਾ ਹੈਗੀ ਤਾਂ ਉਹ ਵੀ ਅਸੀਂ ਵਾਧਾ ਧਰਾਵਾਂ ਕਰਾਂਗੇ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਪੁਲਿਸ ਤੁਹਾਡੀ ਮਦਦ ਲਈ ਹਰ ਟਾਈਮ ਹਰ ਹਾਜ਼ਰ ਹੈ, ਚੌਵੀ ਘੰਟੇ ਤੁਹਾਡੇ ਨਾਲ ਹੈ। ਕਿਸੇ ਨੂੰ ਵੀ ਕਿਸੇ ਤਰ੍ਹਾਂ ਕੋਈ ਜ਼ਰੂਰਤ ਪੈਂਦੀ ਹੈ, ਕਿਸੇ ਸਮੇਂ ਵੀ ਉਹ ਸਾਨੂੰ ਕਾਲ ਕਰ ਸਕਦੇ ਹੈਗੇ ਆ। ਤੇ ਨਸ਼ੇ ਦੇ ਖਿਲਾਫ ਅਸੀਂ ਜੋ ਮੁਹਿੰਮ ਵਿੱਢੀ ਹੋਈ ਹੈ, ਪਰਮਾਤਮਾ ਕਰੇ ਅਸੀਂ ਉਹਦੇ ਵਿੱਚ ਕਾਮਯਾਬ ਹੋਈਏ ਤੇ ਮੁਕੰਦਪੁਰ ਏਰੀਏ ਨੂੰ ਨਸ਼ਾ ਮੁਕਤ ਕਰਕੇ ਤੁਹਾਡੀ ਵਾਹਵਾ ਖੱਟੀਏ। ਧੰਨਵਾਦ।
Thank you.